ਮੈਂ ਕਹਿੰਦਾ ਸਾਂਤੀਆਂ ਪੰਗਾ ਦੱਸਦੀ ਆ। ਜਦੋਂ ਮੈਂ ਆਪਣੀ ਜਵਾਨੀ 'ਚ ਦੇਖ ਲਾਂ, ਗਿੱਟੇ ਗੋਡਿਆਂ ਨੂੰ ਤੇਲ ਲਾਉਂਦਾ ਸੀ ਸੰਤ ਲਿਆ ਤਾਂ। ਓਏ ਉਹਦਾ ਨਾਂ ਦੱਸ, ਉਹਦਾ ਨਾਂ ਕੀ ਆ ਸੂਰਮਿਆ? ਸਾਡੇ ਕੰਨ ਤਰਸਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਤੁਹਾਡਾ ਸਵਾਗਤ ਆ ਸਾਡੇ ਚੈਨਲ ਦੇ ਉੱਪਰ। ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਪਾਤੜਾਂ ਦੇ ਕਬੱਡੀ ਕੱਪ ਦੇ ਉੱਤੇ। ਸੋ ਜਿੱਥੇ ਸਾਨੂੰ ਇੱਕ ਭਰਾ ਮਿਲਿਆ, ਅਕਸਰ ਹੀ ਮਿਲਦਾ ਜਿੱਥੇ ਵੀ ਖੇਡ ਮੇਲਿਆਂ 'ਤੇ ਜਾਈਦਾ। ਸੋ ਹਰੇਕ ਬੰਦੇ ਦੇ ਵਿੱਚ ਅਲੱਗ-ਅਲੱਗ ਕੁਆਲਿਟੀ ਹੁੰਦੀ ਹੈ, ਜਿੱਦਾਂ ਕੋਈ ਕਮੈਂਟਰੀ ਕਰਦਾ ਹੈ ਨਾ, ਜਾਂ ਜਿੱਦਾਂ ਕੋਈ ਜਾਂ ਕੋਈ ਕਰਤੱਬ ਕਰਦਾ। ਅਤੇ ਲੇਕਿਨ ਜਿਹੜਾ ਮੇਰੇ ਨਾਲ ਵੀਰ ਬੈਠਾ, ਇਹ ਸਾਡਾ ਭਰਾ ਮਾਈਕ ਦੇ ਉੱਤੇ ਜਿੰਨਾ ਵੀ ਇਹਨੂੰ ਟਾਈਮ ਮਿਲਦਾ, ਪੰਜ ਮਿੰਟ ਚਾਰ ਮਿੰਟ, ਸੋ ਇਹ ਆਪਣੇ ਬੋਲਾਂ ਦੇ ਨਾਲ ਦੁਨੀਆ ਨੂੰ ਕੀਲ ਦਿੰਦਾ, ਕਿਉਂਕਿ ਬਾਈ ਬਹੁਤ ਸੋਹਣੀ ਕਮੇਡੀ ਕਰਦਾ। ਆਪਾਂ ਬਾਈ ਨਾਲ ਗੱਲਾਂ ਬਾਤਾਂ ਕਰਦੇ ਹਾਂ ਅਤੇ ਬਾਈ ਦੀ ਪਿੱਛੇ ਜੇ ਬਹੁਤ ਟਾਈਮ ਪਹਿਲਾਂ ਇੱਕ ਵੀਡੀਓ ਬਹੁਤ ਮਕਬੂਲ ਹੋਈ ਹੈ, ਬਹੁਤ ਲੋਕਾਂ ਦੇ ਵਿੱਚ ਗਈ ਹੈ, ਜਿਸ ਵੀਡੀਓ ਦੇ ਵਿੱਚ ਇਹਨੇ ਕਿਹਾ ਸੀ ਸਾਡੇ ਬਾਪੂ ਜੀ। ਸੋ ਉਹ ਵੀਰ ਸਾਡਾ ਸਾਡੇ ਨਾਲ ਬੈਠਾ, ਆਪਾਂ ਇਹਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਦੋਸਤੋ।
ਹੋਰ ਕਿੱਦਾਂ, ਸਿਹਤਾਂ ਠੀਕ ਠਾਕ ਹੈ?
ਹਾਂ ਬਿਲਕੁਲ।
ਇੱਕ ਤਾਂ ਆਪਣਾ ਦਰਸ਼ਕਾਂ ਨੂੰ ਨਾਮ ਅਤੇ ਪਿੰਡ ਔਰ ਕਿੱਥੇ ਕੁ ਪਿੰਡ ਪੈਂਦਾ ਇਹ ਜ਼ਰੂਰ ਤੁਸੀਂ ਦਰਸ਼ਕਾਂ ਨੂੰ ਦੱਸੋ, ਆਪਣਾ ਪਿੰਡ ਕਿੱਥੇ ਕਾ ਅਤੇ ਕੀ ਨਾਮ ਆ ਆਪਣਾ।
ਜ਼ਿਲ੍ਹਾ ਲੁਧਿਆਣੇ ਦੀ ਬੁੱਕਲ ਦੇ ਵਿੱਚ ਵੱਸਦਾ ਹੋਇਆ ਪਿੰਡ ਹਰਿਓਂ ਬਾਲਿਓਂ ਆ, ਸਮਰਾਲੇ ਦੇ ਕੋਲ। ਉਸ ਨਗਰ ਦਾ ਇੱਕ ਛੋਟਾ ਜਿਹਾ ਮੈਂ ਗਰੀਬ ਦਲਦਲ ਦੇ ਵਿੱਚ ਗਰੀਬ ਪਰਿਵਾਰ ਦੇ ਵਿੱਚੋਂ ਪੈਦਾ ਹੋਇਆ। ਵੱਖ-ਵੱਖ ਮੇਰੇ ਖਾਨਦਾਨ ਦੇ ਵਿੱਚ ਕੋਈ ਆਵਾਜ਼ਾਂ ਕੱਢਣ ਵਾਲਾ ਕਲਾਕਾਰ ਨਹੀਂ ਹੈਗਾ ਦੀ, ਪਰ ਜਿਹੋ ਜਿਹਾ ਸ਼ੌਂਕ ਆ ਕਲਾਕਾਰਾਂ ਨਾਲ ਰਹਿ ਕੇ ਮੈਂ ਆਪਣਾ ਸੰਘਰਸ਼ ਸ਼ੁਰੂ ਕੀਤਾ। ਫਿਰ ਕਿਸਾਨੀ ਸੰਘਰਸ਼ ਦੇ ਵਿੱਚ ਆ ਕੇ ਮੈਂ ਲੋਕਾਂ ਦਾ ਸਾਥ ਦਿੱਤਾ ਮਜ਼ਦੂਰ ਪਰਿਵਾਰ ਦੇ ਵਿੱਚੋਂ, ਅਤੇ ਵੱਖ-ਵੱਖ ਚੈਨਲਾਂ 'ਤੇ ਮੈਂ ਆਵਾਜ਼ਾਂ ਕੱਢੀਆਂ। ਤੁਸੀਂ ਮੇਰੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਬਾਪੂ ਕਹਿ ਕੇ ਸਾਰੇ ਕੰਮ ਦੀ, ਅਤੇ ਉਹਨੂੰ ਵੀ ਬੜਾ ਤੁਸੀਂ ਨਜ਼ਾਰੇ ਨਾਲ ਸੁਣਿਆ ਅਤੇ ਸਾਰਿਆਂ ਨੇ ਪਿਆਰ ਦਿੱਤਾ। ਅੱਜ ਮੈਂ ਇਸ ਚੈਨਲ 'ਤੇ ਆਇਆ, ਮੈਨੂੰ ਬੜਾ ਭਾਗਾਂ ਵਾਲਾ ਸਮਝਦਾ। ਮੈਂ ਆਪਣੇ ਆਪ ਨੂੰ ਕੋਟ ਕੋਟ ਪ੍ਰਣਾਮ ਕਰਦਾ ਸਾਰੇ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ, ਖੇਡ ਮੇਲੇ ਨੂੰ, ਕਬੱਡੀ ਨੂੰ ਪਿਆਰ ਕਰਨ ਵਾਲਿਆਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਜੀ ਆਇਆਂ, welcome. Jaspal Hans, comedy ਕਲਾਕਾਰ।
ਜਿੱਥੇ ਬਾਈ ਆਪਾਂ ਦੇਖਦੇ ਵੀ ਅਕਸਰ ਟੂਰਨਾਮੈਂਟਾਂ ਦੇ ਉੱਪਰ ਪਹੁੰਚਦਾ, ਉੱਥੇ ਬਾਈ ਲਗਾਤਾਰ ਇੱਕ ਸਾਲ ਹੋ ਗਿਆ ਬਾਈ, ਇੱਕ ਸਾਲ ਤੋਂ ਇੱਧਰ ਆਪਣਾ ਜੋ ਧਰਨਾ ਲੱਗਿਆ ਹੋਇਆ ਬਾਰਡਰ ਦੇ ਉੱਤੇ, ਸੋ ਉੱਥੇ ਬਾਈ ਆਪਣੀ ਡਿਊਟੀ ਦਿੰਦਾ ਪੂਰੀ, ਅਤੇ ਉੱਥੋਂ ਡਿਊਟੀ ਦਿੰਦਾ ਹੁੰਦਾ।
ਹਾਂਜੀ
ਜਿੱਥੇ ਬਾਈ ਨੂੰ ਕਿਤੇ ਸੱਦਾ ਪੱਤਰ ਜਾਂ ਜਿੱਥੇ ਵੀ ਗੱਲਬਾਤ ਬਣਦੀ ਆ ਕਬੱਡੀ ਕੱਪ ਦੇ ਉੱਤੇ, ਉੱਥੇ ਆਪਣਾ ਇਹ ਟਾਈਮ ਕੱਢ ਕੇ ਜਾਂਦਾ। ਸੋ ਉੱਥੇ ਆਪਣੀ ਕਮੇਡੀ ਕਰਦਾ, ਵੱਖ ਵੱਖ ਆਵਾਜ਼ਾਂ ਕੱਢਦਾ, ਬੁਲਟ ਦੀ ਆਵਾਜ਼ ਕੱਢਦਾ, ਗੁੱਗੂ ਗਿੱਲ ਦੀ ਕੱਢਦਾ, ਯੋਗਰਾਜ ਦੀ ਕੱਢਦਾ, ਸਨੀ ਦਿਓਲ ਦੀ ਕੱਢਦਾ, ਵੱਖ ਵੱਖ ਜਿੰਨੀਆਂ ਵੀ ਇਹਨੂੰ ਭਜਨਾਂ ਅਮਲੀ ਜੀ ਨੂੰ ਇਹ ਆਪਣਾ ਉਸਤਾਦ ਮੰਨਦਾ।
ਹਾਂਜੀ ਹਾਂਜੀ।
ਸੋ ਆਪਾਂ ਵੀ ਬਾਈ ਤੋਂ ਸੁਣਦੇ ਹਾਂ ਨਾ ਦੋ ਚਾਰ ਮਤਲਬ ਆਵਾਜ਼ਾਂ, ਅਤੇ ਦੱਸਿਓ ਤੁਸੀਂ ਕਿੱਦਾਂ ਲੱਗੀਆਂ ਤੁਹਾਨੂੰ ਹੈ ਨਾ। ਅਤੇ ਇਹ ਵੱਧ ਤੋਂ ਵੱਧ ਇਹਨੂੰ ਯਾਰ ਦੇ ਦਿਆ ਕਰੋ ਟਾਈਮ ਜਿੱਥੇ ਵੀ ਟੂਰਨਾਮੈਂਟ ਹੁੰਦਾ, ਕਿਉਂਕਿ ਇਹਦਾ ਗੁਜ਼ਾਰਾ ਜਿਹੜਾ ਇਹ ਟੂਰਨਾਮੈਂਟਾਂ ਦੇ ਉੱਪਰ ਚੱਲਦਾ। ਸੋ ਹਰੇਕ ਬੰਦਾ ਕੋਈ ਆਸ ਲੈ ਕੇ ਆਉਂਦਾ, ਚਾਹੇ ਕੋਈ ਕਬੱਡੀ ਕਮੈਂਟੇਟਰ ਆ, ਜਾਂ ਕੋਈ ਕਰਤੱਵ ਕਰਨ ਵਾਲੇ ਵੀਰ ਆ, ਪਲੇਅਰ ਵੀ ਆ, ਹੈ ਨਾ, ਜੋ ਹੁੰਦੀ ਆ ਹਰੇਕ ਨੂੰ ਵੀ ਆਪਣੇ ਘਰ ਦਾ ਚੁੱਲ੍ਹਾ ਜਿਹੜਾ ਕਬੱਡੀ ਤੋਂ ਚੱਲਦਾ। ਸੋ ਬਾਈ ਦਾ ਚੁੱਲ੍ਹਾ ਵੀ ਘਰ ਦਾ ਜਿਹੜਾ ਉਹ ਕਬੱਡੀ ਤੋਂ ਚੱਲਦਾ, ਕਿਉਂਕਿ ਇੱਕ ਲੋੜਵੰਦ ਪਰਿਵਾਰ ਚੋਂ ਆ ਬਾਈ। ਸੋ ਬਾਈ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਜਿੱਥੇ ਮਿਲਦਾ ਹੱਸ ਕੇ ਮਿਲਦਾ, ਭੱਜ ਕੇ ਮਿਲਦਾ। ਜਸਪਾਲ ਤੋਂ ਹੁਣ ਸੁਣਦੇ ਹਾਂ। ਹੁਣ ਬਾਈ ਪਹਿਲੀ ਆਵਾਜ਼ ਕਿਹੜੀ ਕੱਢ ਰਹੇ ਹੋ ਤੁਸੀਂ?
ਪਹਿਲੀ ਆਵਾਜ਼ ਮੈਂ ਆਵਾਜ਼ਾਂ ਨੱਬੇ ਕੱਢਦਾ, ਅੱਜ ਤੁਸੀਂ ਮਿਲ ਗਏ ਮੈਨੂੰ।
ਅੱਛਾ, ਨੱਬੇ ਆਵਾਜ਼ਾਂ ਕੱਢਦੇ ਹੋ ਹੈਂ।
ਚਲੋ ਹਾਂ, ਜੀਤਾ ਕ ਕਰਾਲੀ ਵਾਲਾ ਕਹਿੰਦਾ ਹੁੰਦਾ ਜੀ, ਕਿਸੇ ਦੇ ਅਸੀਂ ਸਟੇਜ 'ਤੇ ਜਾਂ ਕਬੱਡੀ ਕੱਪ 'ਤੇ ਬੋਲਦਾਂਗੇ, ਕਿਸੇ ਦੀ ਜ਼ਿੰਦਗੀ ਬਣ ਜਾਵੇ ਉਹਦੇ ਵਰਗਾ।
ਹੂੰ ਹਾਂ
ਕਿਸੇ ਦਵਾ ਤੋਂ ਵੀ, ਡਾਕਟਰਾਂ ਦੀ ਦਵਾ ਤੋਂ ਇਹ ਗਰੀਬ ਦੀ ਦਵਾ ਲੱਗ ਜਾਂਦੀ ਹੁੰਦੀ ਆ।
ਹੂੰ
ਅਤੇ ਮੈਂ ਸਾਰਿਆਂ ਨਾਲ ਟਾਈਮ ਮੈਂ ਕਬੱਡੀ ਸੰਘਰਸ਼ 'ਚ ਕੱਢਿਆ। ਕਹਿੰਦੇ ਉਹਨਾਂ ਜਦੋਂ ਕਬੱਡੀ ਦੇ ਵਿੱਚ ਉਸ ਟਾਈਮ ਦੀਆਂ ਗੱਲਾਂ ਜ ਜਿਹੜੇ ਮੇਰੇ ਅੱਖਾਂ ਦੇ ਸਾਹਮਣੇ ਸਟਾਰ ਹੀਰੇ ਪੰਜਾਬ ਦੇ ਕਬੱਡੀ ਮੰਨਿਆ ਗਿਆ, ਦੇਵੀ ਦਿਆਲ ਨੇ ਵੀ ਮੈਨੂੰ ਇਸ਼ਕ ਜਗਾਇਆ ਸੀ।
ਹੂੰ
ਮੈਂ ਉਹਨਾਂ ਦੇ ਖੇਡ ਮੇਲੇ 'ਤੇ ਗਿਆ, ਉੱਥੇ ਮੈਂ ਆਵਾਜ਼ ਕੱਢੀ ਦੀ ਜੋਗਰਾਜ ਦੀ। ਅਤੇ ਹਾਂ, ਜੋਗਰਾਜ।
ਅੱਛਾ, ਪਹਿਲੀ ਆਵਾਜ਼ ਉਹ ਕੱਢੀ ਸੀ। ਕਿੰਨਾ ਟਾਈਮ ਹੋ ਗਿਆ ਵੈਸੇ ਤੁਹਾਨੂੰ ਇੱਦਾਂ ਕਰਦੇ ਨੂੰ ਆਪਣਾ ਕਮੇਡੀ?
ਮੈਂ ਨਾਈਨਟੀਨ ਨਾਈਨਟੀ ਨੱਬੇ ਦੇ ਵਿੱਚ ਲਸ਼ਕਾਰੇ ਪ੍ਰੋਗਰਾਮਾਂ 'ਤੇ ਦੋ ਹਜ਼ਾਰ ਇੱਕ ਦੇ ਵਿੱਚ ਆਇਆ ਸੀ। ਲਸ਼ਕਾਰਾ ਪ੍ਰੋਗਰਾਮ ਜਦ ਚੱਲਦਾ ਹੁੰਦਾ ਸੀ, ਘਰ ਬੈਠੇ ਆਪਾਂ ਟੀ ਵੀ ਘੁਮਾ ਕੇ ਦੇਖਦੇ ਹੁੰਦੇ ਸੀ।
ਹੂੰ
ਉਸ ਟਾਈਮ ਮੈਂ ਟੂਰਨਾਮੈਂਟਾਂ ਦੇ ਕੌਲੀਆਂ ਅਤੇ ਕਲਾਸਾਂ ਤੱਕ, ਕੱਪਾਂ ਤੱਕ ਸੀਮਿਤ ਹੁੰਦੀ ਸੀ। ਜਦ ਵੀ ਮੈਨੂੰ ਸੌ ਦੋ ਸੌ ਰੁਪਈਆ, ਪੰਜਾਹ ਰੁਪਈਏ, ਸੌ ਰੁਪਈਆ ਦੇ ਦਿੰਦੇ ਸੀ, ਉਸ ਟਾਈਮ ਪੈਸੇ ਦੀ ਕਦਰ ਵੀ ਹੁੰਦੀ ਸੀ।
ਹੂੰ
ਹੁਣ ਕਬੱਡੀ ਦੇ ਵਿੱਚ ਪੈਸਾ ਮੁੱਖ ਰਹਿ ਗਿਆ, ਪੈਸੇ ਨੂੰ ਸਲਾਮਾਂ ਹੁੰਦੀਆਂ ਨੇ। ਅੱਜ ਜਦੋਂ ਭਾਂਡੇ ਕੌਲੀਆਂ ਦਿੰਦੇ ਸੀ, ਉਹ ਟਾਈਮ ਮੈਂ ਆਵਾਜ਼ਾਂ ਕੱਢਦਾ ਹੁੰਦਾ, ਕਈ ਥਾਂ ਤਾਂ ਮੈਨੂੰ ਘੜੀਆਂ ਵੀ ਮਿਲੀਆਂ ਨੇ।
ਚਾਅ ਚੜ੍ਹਦਾ ਜੀ ਵੱਖਰਾ ਨਾ।
ਚਾਅ ਚੜ੍ਹਦੇ ਹੁੰਦਾ ਸੀ, ਬਹੁਤ ਖੁਸ਼ ਹੁੰਦਾ ਸੀ। ਮੈਂ ਆਪਣੇ ਉਸਤਾਦ ਨੂੰ, ਮੇਰੇ ਗੁਰਦੇਵ ਢਿੱਲੋਂ ਜੀ ਲੰਬੇ ਜੱਟਪੁਰੇ ਤੋਂ, ਉੱਥੋਂ ਪਿੰਡ ਦੇ ਨੇ, ਮੈਂ ਭਜਨਾਂ ਅਮਲੀ ਨੂੰ ਦੱਸਦਾ ਹੁੰਦਾ ਸੀ ਆਪਣੇ ਗੁਰੂ ਨੂੰ ਵੀ ਮੈਨੂੰ ਆਹ ਚੀਜ਼ ਮਿਲੀ ਆ ਜੀ, ਉੱਥੋਂ ਆਹ ਮਿਲੀ ਆ, ਉੱਥੋਂ ਆਹ ਮਿਲੀ ਆ।
ਫਿਰ ਭਜਨ ਅਮਲੀ ਦੀ ਸ਼ੁਰੂਆਤ ਕਰੋ ਤੁਸੀਂ ਪਹਿਲਾਂ, ਆਪਦਾ ਉਸਤਾਦ ਜੀ ਮੰਨਦੇ ਹੋ ਭਜਨ ਅਮਲੀ ਨੂੰ, ਆਪਾਂ ਉੱਥੋਂ ਸ਼ੁਰੂ ਕਰੀਏ। ਪਹਿਲੀ ਆਵਾਜ਼ ਭਜਨ ਅਮਲੀ ਦੀ ਆਵਾਜ਼ ਕੱਢ ਕੇ ਦਰਸ਼ਕਾਂ ਨੂੰ ਮਾੜਾ ਜਿਹਾ।
ਭਜਨਾਂ ਅਮਲੀ ਕਿੱਦਾਂ ਬੋਲਦਾ? ਬਈ ਮਰ ਜਣਿਆ, ਬਈ ਭੱਜ ਲਿਆ, ਕੀ ਪੰਗਾ ਪਾਈ ਬੈਠਾ? ਮੈਂ ਕਹਿੰਦਾ ਸਾਂਤੀਆਂ ਪੰਗਾ ਦੱਸਦੀ ਆ। ਜਦੋਂ ਮੈਂ ਆਪਣੀ ਜਵਾਨੀ 'ਚ ਦੇਖ ਲਾ, ਗਿੱਟੇ ਗੋਡਿਆਂ ਨੂੰ ਤੇਲ ਲਾਉਂਦਾ ਸੀ ਸਾਂਤੀਏ, ਜਦੋਂ ਮੈਂ ਪਾੜੇ 'ਚ ਆਉਂਦਾ ਸੀ। ਬਈ ਮਰ ਜਣੇ, ਫਿਰ ਤਾਂ ਤੈਨੂੰ ਗਰਮੀ ਆ ਗਈ ਹੋਣੀ ਆ। ਗਰਮੀ ਨਹੀਂ ਆਉਂਦੇ ਸਾਂਤੀ, ਮੇਰੇ ਡੋਲੇ ਫੜਕਦੇ ਦੀ। ਵੀ ਮਰ ਜਣੇ, ਡੋਲੇ ਵੀ ਫੜਕਦੇ ਨੇ। ਆਹੋ, ਡੋਲੇ ਤਾਂ ਮੇਰੇ ਫੜਕਦੇ ਦੀ, ਡਰਦੇ ਮਾਰੇ ਤੇ ਫੜਕਦੇ ਦੀ ਸਾਂਤੀ। ਕਹਿੰਦੇ ਮੈਂ ਕਬੱਡੀ ਨਹੀਂ ਖੇਲਿਆ ਸਾਂਤੀਆਂ, ਮੇਰਾ ਵਾਹ ਪੈ ਗਿਆ ਟੀਮ ਨਾਲ, ਜਦੋਂ ਮੈਨੂੰ ਗੋਡਿਆਂ ਦੇ ਥੱਲੇ ਲੈ ਲਿਆ, ਉਹ ਮੈਂ ਕਿਹਾ ਭਾਈ ਇੱਕ ਮੈਨੂੰ ਛੱਡ ਦੋ, ਉਹ ਛੱਡ ਦੋ।
ਹਾਂ,
ਐ ਤੁਸੀਂ ਭੂਤਨੀ ਦੀਆਂ ਮੇਰੇ 'ਚ ਤੇਲ ਕੱਢਣਾ। ਉਹ ਸਾਂਤੀ ਤਾਂ ਮੈਂ ਹੱਥ ਲਾ ਕੇ ਮੁੜ ਆਉਂਦਾ ਸੀ, ਕਈ ਵਾਰੀ ਤਾਂ ਮੈਂ ਡੁੱਕੇ ਹੀ ਜਾਂਦਾ ਸੀ ਵੀ ਮਰ ਚਲਿਆ। ਫਿਰ ਤਾਂ ਕਬੱਡੀ ਤੈਂ ਆਪਣੀ ਜਵਾਨੀ 'ਚ ਬਹੁਤ ਖੇਲੀ ਹੋਣੀ ਆ। ਤਾਂ ਹੀ ਆ ਪਾਲਾ ਖੁਸ਼ੀ ਹੋਣੀ ਤਾਂ ਹੀ ਮੰਨਦੇ ਨੇ ਸਾਥੀ। ਇਹ ਮੇਤੋਂ ਸਿੱਖ ਕੇ ਗਏ ਨੇ, ਕਹਿੰਦੇ ਭਾਜੀ ਨੇ ਤੇਰੇ ਤੋਂ ਕਬੱਡੀ ਖੇਲਣੀ ਸਿੱਖਣੀ ਆ। ਹੁਣ ਦੇਖ ਲੈ ਵੀ ਪਾਲਾ ਵੀ ਕੈਨੇਡਾ ਚਲੇ ਗਿਆ, ਖੁਸ਼ੀ ਵੀ ਕੈਨੇਡਾ ਚਲਿਆ ਗਿਆ। ਸਾਥੀ ਇਹ ਭਜਨਾ ਅਮਲੀ ਹਲੇ ਵੀ ਪਾੜੇ ਦੇ ਵਿੱਚ ਹੀ ਖੜਾ।
ਬਹੁਤ ਖੂਬ ਯਾਰ, ਬਹੁਤ ਸੋਹਣੀ ਬਾਈ ਕਲਾ ਦਿੱਤੀ ਯਾਰ ਆਪਣੇ ਹਨਾ, ਤੇ ਸਰੀ ਲਾਉਣਾ ਜਮਾ ਪੂਰਾ ਹਨਾ।
ਹਾਂਜੀ ਬਿਲਕੁਲ ਬਿਲਕੁਲ, ਇਹ ਜਿਹੜੀ ਗਰੀਬੀ ਆ ਇਹ ਬਹੁਤ ਕੁਛ ਕਰਾ ਦਿੰਦੀ ਆ।
ਹਾਂ, ਹੋਰ ਇਹ ਤੋਂ ਬਾਅਦ ਹੁਣ ਤੁਸੀਂ
ਇਸ ਤੋਂ ਬਾਅਦ ਜੋਗਰਾਜ ਜੋਗਰਾਜ ਕੀ ਕਹਿੰਦਾ?
ਲਗਾਤਾਰ ਹੀ ਆਉਣ ਦੋ ਹੁਣ ਫਿਰ ਮਾੜਾ ਜਿਹਾ।
ਸਵਾਦ ਲਿਆ ਤਾ। ਓਏ ਉਹਦਾ ਨਾਂ ਦੱਸ, ਉਹਦਾ ਨਾਂ ਕੀ ਆ ਸੂਰਮਿਆ? ਸਾਡੇ ਕੰਨ ਤਰਸਦੇ ਨੇ। ਓ ਜੇ ਤੈਨੂੰ ਉਹਦਾ ਨਾਂ ਦੱਸ ਦਿੱਤਾ, ਤੇਰੇ ਪੈਰਾਂ ਥੱਲੋਂ ਮਿੱਟੀ ਨਿਕਲ ਜਾਣੀ ਆ। ਦੁੱਲਾ! ਓਏ ਦੁੱਲਾ ਬੰਦੇ ਨੂੰ ਮਾਰ ਕੇ ਸਾਹ ਲੈਂਦਾ ਓਏ। ਇਹ ਜਿਹਾ ਮਾਈ ਦਾ ਪੁੱਤ ਕਿਹੜਾ ਪੈਦਾ ਕਰਤਾ ਮਾਂ ਨੇ ਜਿਹੜਾ ਦੁੱਲਾ ਸਾਡੀ ਨਾਲ ਪਿੱਠ ਲੜਾਵੇ। ਉਹ ਤਾਂ ਤੈਨੂੰ ਮਿਲ ਕੇ ਹੀ ਪਤਾ ਲੱਗੂਗਾ ਵੀ ਜੱਗੇ ਦੇ ਕਿੰਨਾ ਦੁੱਲੇ ਦਾ ਬੈਰ ਜੱਗੇ ਨਾਲ ਕਿਵੇਂ ਮਿਲਦਾ। ਓਏ ਇੱਕ ਵਾਰੀ ਕਬੱਡੀ ਪਵਾ ਕੇ ਤਾਂ ਦੇਖ, ਜੇ ਨਾ ਸੀ ਨਾਸਾਂ ਦੇ ਵਿੱਚੋਂ, ਉਹ ਤਾਂ ਮੈਨੂੰ ਵੀ ਪਤਾ ਬਈ ਕੀ ਕੱਢੇਗਾ। ਚੱਲ ਠੀਕ ਆ, ਤੇਰੀ ਦੁੱਲੇ ਨਾਲ ਕਬੱਡੀ ਅੱਜ ਪਵਾ ਹੀ ਲੈਂਦੇ ਆ।
ਹਾਂ
ਓ ਦੁੱਲਿਆ ਆ ਇਹਦੇ ਨਾਲ ਲੱਗ। ਓਏ ਕਿਹਨੇ ਯਾਦ ਕੀਤਾ ਭੂਤੜੇ ਦਿਓ? ਓ ਜੱਗੇ ਨਾਲ ਕਬੱਡੀ ਖੇਲਣੀ ਆ ਤੈਂ? ਓ ਕਿਉਂ ਜੱਗਿਆ ਖੇਲੇਗਾ ਕਬੱਡੀ? ਓਏ ਇਹਨੂੰ ਇੱਕ ਵਾਰ ਮੈਦਾਨ 'ਚ ਛੱਡ ਤਾਂ ਦੋ, ਮੈਂ ਤਾਂ ਨੱਪ ਦਿੰਨਾ ਤੇ ਨੱਪ ਕੇ ਮਿੱਠਿਓ ਸੜਦਾ ਨਹੀਂ ਹੁੰਦਾ।
ਹਾਂ,
ਓਏ ਮੈਨੂੰ ਗੱਗੂ ਗੱਲ ਕਹਿੰਦੇ ਨੇ, ਗੱਗੂ ਗੱਲ। ਤੇ ਇਦਾਂ ਮੈਂ ਲੋਕਾਂ ਨੂੰ ਖੁਸ਼ ਕੀਤਾ।
ਵਾਹ ਜੀ ਵਾਹ, ਕਿਆ ਬਾਤ ਹੈ ਯਾਰ, ਸਰੇ ਹੀ ਆ ਬਾਬੇ ਜਮਾ, ਮਾਲਕ ਤੈਨੂੰ ਤਰੱਕੀ ਦੇਵੇ ਹਨਾ।
ਬਸ ਜੀ ਉਸਤਾਦਾਂ ਦੀ ਉਸਤਾਦਾਂ ਦੀ ਦਿੱਤੀ ਹੋਈ ਇਹ ਦੇਣ ਆ ਗੁਰੂ ਜੀ।
ਸਹੀ ਗੱਲ ਆ, ਵਧੀਆ ਜਿਹੜਾ ਪ੍ਰਮਾਤਮਾ ਨੇ ਆਪਾਂ ਨੂੰ ਮਤਲਬ ਆਪਾਂ ਗੁਣ ਦਿੱਤਾ ਉਹਦਾ ਇਸਤੇਮਾਲ ਵੀ ਕਰਨਾ ਚਾਹੀਦਾ ਹਨਾ।
ਹਾਂਜੀ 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 ਹਾਂਜੀ।
ਤੇ ਹਾਂ,
ਫਿਰ ਮੇਲ ਮਿੱਤਰ ਜੀ ਹੋ ਗਏ। ਮੇਲ ਮਿੱਤਰ ਤੇ ਘੁੱਲੇ ਸ਼ਾਹ ਜੀ ਇਕੱਠੇ ਹੋ ਜਾਂਦੇ ਨੇ ਇੱਕੋ ਕਮਰੇ 'ਚ।
ਅੱਛਾ, ਹੈ,
ਘੁੱਲੇ ਸ਼ਾਹ ਕਹਿੰਦਾ, ਮੇਲ ਮਿੱਤਰ ਕਹਿੰਦਾ, ਓਏ ਹੋਏ ਉਹ ਮੈਂ ਕਿਹਾ ਵੀ ਗੁੱਲਿਆ ਘੁੱਲਿਆ ਗੱਲ ਸੁਣ ਲਾ ਵੀ ਅੱਜ ਆਉਣਾ, ਦੇਖ ਲੈ ਬਈ ਮੈਨੂੰ ਪਤਾ ਪਾਲਾ ਜਲਾਲਪੁਰ ਆਊਗਾ।
ਉਹ ਲੱਗ ਉਹ ਮੈਨੂੰ ਇਹ ਪਤਾ ਲੱਗਿਆ ਵੀ ਖੁਸ਼ੀ ਵੀ ਬਹੁਤ ਧਰਤੀ ਪੱਟਦਾ ਹੁੰਦਾ।
ਹਾਂ,
ਓਏ ਮੈਂ ਕਹਿੰਦਾ ਜਿਹਦੇ ਨਾਲ ਮਾਸੀ ਸਿੰਘ ਤੇ ਸਿੰਘ ਬਣਾ ਲਵੇ, ਉਹ ਫਿਰ ਸਿੰਘ ਟੁੱਟੇ ਦਾ ਨਜ਼ਾਰਾ ਆਊਗਾ, ਪਤਾ ਲੱਗੂਗਾ ਜਦੋਂ ਮੈਦਾਨ ਦੇ ਵਿੱਚ ਪਾਲੇ ਨੇ ਲੰਬੀਆਂ ਪੈੜਾਂ ਪਾਈਆਂ। ਓਏ ਹੋਏ, ਮੈਂ ਕਿਹਾ ਚੱਕ ਲਾਂਗੇ। ਓਏ ਘੁੱਲਿਆ ਦੇਖ ਤੇਰਾ ਪੰਗਾ ਪੈ ਗਿਆ। ਓਏ ਉਹ ਮੈਨੂੰ ਲੱਗਦਾ ਨਾਲ ਖੁਸ਼ੀ ਵੀ ਪਾਲੇ ਨਾਲ ਲੱਗਿਆ ਹੋਇਆ ਇਹਦਾ।
ਕਿਆ ਬਾਤ ਹੈ ਯਾਰ, ਸਿਰਾ ਬਾਬੇ ਜਮਾ ਜਮਾ ਹੱਥ ਕਰਾ ਦੇ।
ਇਹ ਮੈਂ ਕਿਉਂ ਨਾਮ ਲੈਣਾ ਇਹਨਾਂ ਦਾ, ਬੰਦੇ ਵਧੀਆ ਨੇ, ਇਨਸਾਨ ਵਧੀਆ ਨੇ।
ਹਾਂ, ਪੂਰੇ ਪੂਰੇ ਨੇ ਪੂਰੇ ਬਈ। ਖੁਸ਼ੀ ਤਾਂ ਚਲੋ ਆਪਣੇ ਏਰੀਆ ਦਾ ਨਾ, ਆਪ ਬੜਾ ਮਾਣ ਵਾਲੀ ਗੱਲ ਆ ਸੰਗਰੂਰ ਦਾ।
ਬਿੱਟੂ ਹਾਂ ਹਾਂਜੀ, ਪਾਲਾ ਹੋ ਗਿਆ, ਸਾਡੇ ਮਾਨਕੀ ਤੋਂ ਵੱਡਾ ਭਰਾ ਲਾਡੀ ਹੋ ਗਿਆ ਅਟਾਲਾਂ ਤੋਂ, ਅਤੇ ਜਿਹੜੇ ਇਹ ਕਬੱਡੀ ਨੂੰ ਪਿਆਰ ਕਰਨ ਵਾਲੇ ਨੇ।
ਪਾਲਾ ਬਾਈ ਹੋ ਗਿਆ ਬਾਈ, ਹਨਾ। ਹਾਂ। ਹੂੰ ਹੂੰ ਹੂੰ।
ਅਤੇ ਸਾਡੇ ਮਾਲਵੇ ਦੇ ਵਿੱਚ ਇੱਕ ਕਬੱਡੀ ਨੂੰ ਇੰਨਾ ਪਿਆਰ ਦਿੰਦਾ, ਮਾਲਵਾ ਇੱਕ ਕਾਲਜ ਆ,
ਹਾਂ, ਜਾਨ ਆ ਕਬੱਡੀ ਦੀ ਮਾਲਵਾ।
ਹਾਂ ਰੀੜ੍ਹ ਦੀ ਹੱਡੀ ਆ। ਦੇਵੀ ਦਿਆਲ ਜੀ ਜਦੋਂ ਮੈਨੂੰ ਉਹਨਾਂ ਨੇ ਪਹਿਲੀ ਵਾਰ ਮੈਨੂੰ ਪੈਸੇ ਪਾ ਕੇ ਦਿੱਤੇ ਲਿਫਾਫੇ 'ਚ, ਮੈਨੂੰ ਕਹਿੰਦਾ ਹੰਸ ਜੇਬ 'ਚ ਪਾ ਲਾ, ਬਸ ਅੱਖਾਂ ਮੀਚ ਕੇ ਪਾ ਲਾ, ਤੈਂ ਕੁਛ ਬੋਲਣਾ ਨਹੀਂ ਹੈਗਾ, ਹਾਜ਼ਰੀ ਲਾਉਣੀ ਤਾਂ ਤੇਰੀ ਹਾਜ਼ਰੀ ਲਵਾਂਗੇ।
ਹੂੰ ਹੂੰ ਹੂੰ।
ਟੋਨੀ ਯਾਦਗਾਰੀ ਇੱਕ ਕੁੱਬਿਆਂ ਦੇ ਵਿੱਚ ਮੇਲਾ ਹੁੰਦਾ ਅਤੇ ਦੇਵੀ ਦਿਆਲ ਜੀ ਆਪਣੇ ਬੇਟੇ ਨੂੰ ਯਾਦ ਕਰਦੇ ਨੇ।
ਹਾਂਜੀ ਹਾਂਜੀ।
ਅੱਜ ਦੇਵੀ ਦਿਆਲ ਜੀ ਵੀ ਅਮਰ ਹੋ ਗਏ ਅਤੇ ਸਾਨੂੰ ਇਹੋ ਜਿਹੇ ਜਿਹੜੇ ਕੋਚ ਨੇ ਜਿਨ੍ਹਾਂ ਨੇ ਆਪਣੀ ਕਬੱਡੀ ਨੂੰ ਇੱਕ ਪਿੱਠ ਨੂੰ ਮਿੱਟੀ ਨਹੀਂ ਲੱਗਣ ਦਿੱਤੀ, ਇੱਕ ਇਹ ਖੁਸ਼ੀ 'ਤੇ ਪਾਲਾ ਹੋਇਆ, ਦੁੱਲਾ ਹੋਇਆ, ਕਿੱਦਾਂ ਕਿੱਦਾਂ ਦੇ ਲੋਕ ਕਬੱਡੀ ਦੇ ਮਹਾਕੁੰਭ ਪਏ ਨੇ।
ਹਾਂ, ਅਮਰ ਹੋ ਗਏ, ਸਹੀ ਗੱਲ ਹੈ ਜੀ। ਹੂੰ। ਬਿਲਕੁਲ ਬਿਲਕੁਲ, ਸਹੀ ਗੱਲ ਆ।
ਪੰਜਾਬ 'ਚ ਘਾਟ ਕਾਹਦੀ ਹੋ ਗਈ?
ਹਾਂ।
ਕਬੱਡੀ ਨੂੰ ਇੱਕ ਧੱਬਾ ਲੱਗਣੇ ਦਾ ਕੰਮ ਹੋ ਗਿਆ। ਮੈਂ ਦਿੱਕਤ ਖਿਲਾੜੀ ਨਸ਼ੇ ਪੱਤਿਆਂ ਦੀ ਚੀਜ਼ਾਂ ਨਹੀਂ ਲੈ ਕੇ ਦਿੱਤੇ।
ਹੂੰ ਹੂੰ
ਸਾਡਾ ਪੰਜਾਬ ਸੋਨੇ ਦੀ ਰੰਗਲਾ ਚਿੜੀ ਦੀ, ਪਰ ਚਿੜੀ ਉਹ ਚਿੱਟੇ ਦੇ ਵਿੱਚ ਬਦਲਤੀ ਇਹਨਾਂ ਨੇ, ਉਹਦੇ ਫੰਗ ਵੀ ਚਿੱਟੇ ਹੋ ਗਏ।
ਹੂੰ ਹੂੰ
ਪਰ ਮਾਂ ਧਰਤੀ ਆ, ਜਿਸ ਮਾਂ ਧਰਤੀ ਨੂੰ ਅੱਜ ਪੰਜਾਬ ਨੂੰ ਚਿੱਟੇ ਦੇ ਘੁਣ ਨੇ ਖਾਧਾ ਹੋਇਆ, ਉੱਦਾਂ ਕੋਈ ਚਿੱਟੇ ਦੇ ਸੁਰ ਦੇ ਵਿੱਚ ਕਈ ਵਾਰੀ ਸਾਬਰ ਕੋਟੀ ਵੀ ਚਿੱਟੇ 'ਚ ਗਾ ਜਾਂਦਾ ਸੀ ਸੁਰ ਲਾ ਕੇ, ਉਹਨੇ ਕਹਿਣਾ ਵੀ ਚਿੱਟਾ ਹੀ ਲਾ ਦੇ।
ਹੂੰ ਹੂੰ।
ਸਰਦੂਲ ਭਾਜੀ ਵੀ ਕਹਿੰਦਾ ਵੀ ਚਿੱਟਾ ਸੁਰ ਦਿਖਾ, ਚਿੱਟਾ ਸਾਰੇ ਮੁਲਕ ਮੇ ਚਿੱਟੇ ਨੇ ਚਿੱਟੇ ਰਾਗ ਬਣਾਤੇ।
ਠੀਕ ਹੈ ਬਾਈ। ਬਿਲਕੁਲ ਬਿਲਕੁਲ। ਇੱਕ ਜਾਂਦੀ ਵਾਰ ਹੁਣ ਲਾਸਟ ਲਾਸਟ ਦੇ ਵਿੱਚ ਆਪਾਂ ਹੁਣ ਵੀਡੀਓ ਐਂਡ ਕਰਦੇ ਹਾਂ। ਸੋ ਤੁਹਾਡਾ ਪਹਿਲਾਂ ਧੰਨਵਾਦ ਆ, ਟਾਈਮ ਦਿੱਤਾ ਤੁਸੀਂ, ਹਨਾ।
Thank you, thank you.
ਤੇ ਹੁਣ ਲਾਸਟ ਦੇ ਵਿੱਚ ਐਨ ਇੱਕ ਜਮਾ ਸਿਰਾ ਲਾ ਦਿਓ ਪੂਰਾ, ਵੀ ਐਨ ਆਨੰਦ ਆ ਜਾਣਾ ਕਹਿੰਦਾ ਵੀ ਹਾਂ, ਵੀਡੀਓ ਦੀ ਸ਼ੁਰੂਆਤ ਹੋਈ ਤੇ ਲਾਸਟ ਤੱਕ ਦੇਖਿਆ ਤੇ ਸਵਾਦ ਆ ਗਿਆ ਪੂਰਾ। ਤੇ ਇੱਕ ਲਾਸਟ।
ਜਿੱਦਾਂ ਜਿੱਦਾਂ ਜੀ ਤੁਸੀਂ ਕਹੋਗੇ, ਰਮੇਸ਼ਪੁਰੀ, ਸੰਨੀ ਦਿਓਲ, ਧਰਮਿੰਦਰ ਜੀ ਪੰਜਾਬ ਦੇ ਹੋਣਹਾਰ ਹੀਰੇ ਨੇ ਪੰਜਾਬ ਦੇ ਵਿੱਚ।
ਹੂੰ। ਹਾਂ।
ਹੁਣ ਰਮੇਸ਼ਪੁਰੀ ਕਹਿੰਦਾ, ਰਮੇਸ਼ਪੁਰੀ ਜੀ ਕੀ ਗੱਲ, अरे <laughs> अरे जिस चैनल वाले ने मुझे पकड़ा है वो सब जानता है। बेटा काशी हौसली चलो।
बाबूजी, बाबूजी जो बीच में बोला, बब्बू खन्ने वाले को पूछ लो, हरविंदर जलालपुरी भी बहुत तगड़ा कमेंटर है और सबकी खुटिया खड़ी करता है बाबूजी। ओ <laughs> जो गरीबों को मोटरसाइकिल दबाता है, हरविंदर ने हमारे नाल भी वादा किया भी जसपाल हंस नू मोटरसाइकिल देंगे। एक वादा मेरा नवे शहर तो आगे जा हुआ, वो मक्खन हकीमपुर वाला उसने मुझे जामा बोल दिया। वो कोच बहुत अच्छा है, मशहूर कोच है मक्खन हकीमपुरी, ऐसे बात करके मुकरता नहीं कोच भी आ। अरे दम रखो, तरीक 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 पाता जाता है बाबूजी। अरे किसने पवाई तुम्हारी तरीक? बाबूजी जो माइक में बोलता है हरविंदर, वो सबका गरीबों का अन्नदाता है,
ਹੂੰ
उसको सब जानते हैं। अरे मुझे नाम बताओ, उसका नाम क्या है?
ਰੁਪਿੰਦਰ ਜਲਾਲ।
ओ भाई रुपिंदर जलाल सुन ले, अरे जो हंस के साथ खुशियां मनाते हैं धरने में, अब मैं धरना छोड़ने वाला नहीं बाबूजी, आपके साथ चलूंगा। डलेवाल साहब ज्यादा बीमार हो गए बाबूजी, मैं देखता हूँ डलेवाल साहब बाबूजी सनी देओल को देख के ऐसे बिस्तरे में उठेगा, वो बोलेगा पंजाब का सनी देओल आ गया पंजाब का। अरे बेटा धर्मेंद्र को भी लाल लेके जाना, हम भी चलेंगे बाबूजी, हम डलेवाल साहब की खबर लेंगे बाबूजी। बसंती आई जी, तांगा तैयार करो, खनौरी बॉर्डर से जाना है।
ਕਿਆ ਬਾਤ ਆ ਬਾਈ, ਬਹੁਤ ਬਹੁਤ ਧੰਨਵਾਦ ਤੇਰਾ, ਜਮਾ ਸਿਰਾ ਲਾਤਾ। ਤੁਸੀਂ ਦੱਸਿਓ ਬਾਈ ਕਿੱਦਾਂ ਲੱਗੀ ਵੀਡੀਓ ਤੇ ਕਿੱਦਾਂ ਬਾਈ ਦੀ ਕਮੇਡੀ ਆ ਤੇ ਕਿੰਨੇ ਕੁ ਸੋਹਣੀਆਂ ਆਵਾਜ਼ਾਂ ਕੱਢਦਾ। ਸਾਨੂੰ ਤਾਂ ਬੜਾ ਵਧੀਆ ਲੱਗਦਾ, ਕਿਉਂਕਿ ਅੱਜ ਸਾਨੂੰ ਇਹ ਤਾਂ ਹੈ ਨਹੀਂ ਵੀ ਪਹਿਲੀ ਵਾਰ ਮਿਲਿਆ, ਅਕਸਰ ਹੀ ਮਿਲਦਾ ਜਦੋਂ ਵੀ ਅਸੀਂ ਟੂਰਨਾਮੈਂਟ ਦੇ ਇਕੱਠੇ ਹੋਈਦਾ ਹੈ ਨਾ। ਸੋ ਵਾਹਿਗੁਰੂ ਪਰਮਾਤਮਾ ਬਾਈ ਨੂੰ ਚੜ੍ਹਦੀ ਕਲਾ ਵਿੱਚ ਰੱਖਿਓ ਔਰ ਬਾਈ ਦੀ ਜ਼ਰੂਰ ਬਾਂਹ ਫੜਿਆ ਕਰੋ ਔਰ ਬਾਈ ਨੂੰ ਵੱਧ ਤੋਂ ਵੱਧ ਟੂਰਨਾਮੈਂਟਾਂ ਦੇ ਮੌਕਾ ਦਿਵੋ ਹੈ ਨਾ।
ਹਰਪਿੰਦਰ ਬਾਈ ਨੂੰ ਮੈਂ ਕਹਿਣਾ ਚਾਹੁੰਦਾ, ਹਰਪਿੰਦਰ ਜਲਾਲਪੁਰ, ਉਹਨੂੰ ਇਹੀ ਬੇਨਤੀ ਕਰੂੰਗਾ ਤੁਹਾਡੇ ਚੈਨਲ ਮਦਨ ਦੇ ਨਾਲ ਵੀ ਭਾਈ ਮੈਨੂੰ ਟਾਈਮ ਦਵਾ ਦਿਆ ਕਰ ਕਬੱਡੀ ਮੈਂ ਖੇਡਾਂ 'ਤੇ।
ਰੁਪਿੰਦਰ ਜਲਾਲ ਸਾਡਾ ਭਾਈ, ਉਹਦੇ ਨਾਲ ਵੀ ਗੱਲਬਾਤ ਹੁੰਦੀ ਇਹਦੀ
ਵੈਸੇ ਜਿਹੜਾ ਮੈਂ ਧਰਨੇ 'ਤੇ ਡਟਿਆ ਹੋਇਆ ਤੁਹਾਡੇ,
ਐ ਨਾ ਬਾਈ ਧਰਨੇ ਦੇ ਵੀ ਮਤਲਬ ਉੱਥੇ ਪੂਰੀ ਡਿਊਟੀ ਦੇ ਰਿਹਾ ਇੱਕ ਸਾਲ ਤੋਂ ਇੱਧਰ ਮਰਨ ਜਗਜੀਤ ਸਿੰਘ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਉਹਨਾਂ ਦੀ ਫੋਟੋ ਇੱਧਰ ਸਿੱਧੂਪੁਰ ਇਕਾਈ ਦੇ।
ਹਾਂਜੀ, ਪਹਿਰਾ ਵੀ ਰਾਤ ਨੂੰ ਪਹਿਰਾ ਵੀ ਲਾਉਣਾ। ਡੱਲੇਵਾਲ ਸਾਹਿਬ ਦੀ ਫੋਟੋ ਆ ਜੀ,
ਸੋ ਬਾਈ ਦਾ ਬਹੁਤ ਵੱਡਾ ਯੋਗਦਾਨ ਆ ਇਹਦੇ ਵਿੱਚ, ਆਪਣੇ ਧਰਨੇ ਦੇ ਵਿੱਚ।
ਇੱਕ ਮਜ਼ਦੂਰ ਦਾ ਪੁੱਤ, ਮੈਂ ਇਹ ਸਾਰਿਆਂ ਦਾ ਸਾਥ ਦੇਣਾ।
ਹਾਂ ਚਲੋ ਬਾਈ,
ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜਿੰਨੇ ਵੀ ਕਮੈਂਟਰ ਨੇ, ਜਿੰਨੇ ਪੰਜਾਬ 'ਚ ਖਿਲਾੜੀ ਨੇ, ਸਾਰਿਆਂ ਨੂੰ ਜੀ ਆਇਆਂ ਨੂੰ।
ਬਹੁਤ ਬਹੁਤ ਧੰਨਵਾਦ ਜੀ। ਸਾਰੇ ਭਰਾ ਜ਼ਰੂਰ ਵੀਡੀਓ ਸ਼ੇਅਰ ਕਰ ਦਿਓ ਅਤੇ ਭਰਾ ਦੀ ਜ਼ਰੂਰ ਹੈਲਪ ਕਰਿਓ ਤੁਸੀਂ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।